ਸੋਸ਼ਲ ਮੀਡੀਆ ਤੇ ਲੋਕਾਂ ਨਾਲ ਹੁੰਦੀਆਂ ਠੱਗੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਲੋਕ ਚਿੰਤਾ ਦੇ ਵਿੱਚ ਨੇ। ਕਈ ਵਾਰ ਤਾਂ ਲੋਕਾਂ ਦੇ ਕਰੋੜਾਂ ਰੁਪਏ ਵੀ ਠੱਗੇ ਜਾਂਦੇ ਨੇ, ਤਾਂ ਅਜਿਹੇ ਮਾਮਲੇ ਵੀ ਜਿਹੜੇ ਨੇ ਉਹ ਸੁਰਖੀਆਂ ਬਟੋਰਦੇ ਰਹੇ ਨੇ। ਪਰ ਇੱਕ ਹੁਣ ਹੋਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਕੁੜੀ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਉਸਨੇ ਇੱਕ ਮੁੰਡੇ ਨੂੰ ਠੱਗਿਆ, ਵਿਆਹ ਦਾ ਝਾਂਸਾ ਦਿੱਤਾ ਤੇ ਉਸ ਤੋਂ ਪੰਦਰਾਂ ਲੱਖ ਰੁਪਏ ਤੋਂ ਵੀ ਜ਼ਿਆਦਾ ਜਿਹੜਾ ਉਹ ਪੈਸੇ ਠੱਗ ਲਏ। ਮਾਮਲਾ ਤੁਹਾਨੂੰ ਪੂਰਾ ਦੱਸ ਦਿੰਦੇ ਹਾਂ। ਪੂਰਾ ਮਾਮਲਾ ਜੋ ਹੈ ਬਟ- ਪਟਿਆਲਾ ਦਾ ਦੱਸਿਆ ਜਾ ਰਿਹਾ ਹੈ। ਪਟਿਆਲਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਪੂਰਾ ਮਾਮਲਾ ਪਟਿਆਲੇ ਦਾ। ਦਰਅਸਲ ਇੱਕ ਕੁੜੀ ਇੰਸਟਾਗ੍ਰਾਮ ਦੇ ਉੱਪਰ ਆਪਣੀਆਂ ਫੋਟੋਜ਼ ਜਿਹੜੀਆਂ ਉਹ ਅਪਲੋਡ ਕਰਦੀ ਸੀ, ਜਿਹੜੀ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੀ ਸੀ। ਤਾਂ ਇਸੇ ਤਰ੍ਹਾਂ ਇੱਕ ਮੁੰਡਾ ਉਸਦੇ ਚੱਕਰਾਂ ਦੇ ਵਿੱਚ ਫਸ ਜਾਂਦਾ ਹੈ, ਇੰਸਟਾਗ੍ਰਾਮ ਦੇ ਉੱਤੇ ਉਸ ਕੁੜੀ ਦੇ ਨਾਲ ਜੋ ਹੈ ਗੱਲਬਾਤ ਕਰਨ ਲੱਗ ਜਾਂਦਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹੀ ਕੁੜੀ ਹੈ ਜਿਸ ਦੇ ਵੱਲੋਂ ਲੱਖਾਂ ਰੁਪਏ ਦੀ ਠੱਗੀ ਇੱਕ ਮੁੰਡੇ ਦੇ ਨਾਲ ਮਾਰੀ ਜਾਂਦੀ ਹੈ। ਤਾਂ ਪੂਰਾ ਇਹਨਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਇੰਸਟਾਗ੍ਰਾਮ ਤੇ ਦੋਸਤੀ ਹੁੰਦੀ ਹੈ, ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ ਤੇ ਗੱਲ ਵਿਆਹ ਤੱਕ ਪਹੁੰਚ ਜਾਂਦੀ ਹੈ। ਜਦੋਂ ਵਿਆਹ ਦੀ ਗੱਲ ਹੁੰਦੀ ਹੈ ਤਾਂ ਮੁੰਡੇ ਵਾਲੇ ਪੂਰਾ ਖਰਚਾ ਚੱਕਦੇ ਨੇ, ਪੈਲਸ ਤੱਕ ਦਾ ਖਰਚਾ ਵੀ ਜਿਹੜਾ ਮੁੰਡੇ ਵਾਲੇ ਚੱਕ ਲੈਂਦੇ ਨੇ ਕਿ ਅਸੀਂ ਪੈਲਸ ਦੇ ਵਿੱਚ ਬੁਕਿੰਗ ਕਰਾਵਾਂਗੇ, ਪੈਲਸ ਦਾ ਸਾਰਾ ਖਰਚਾ ਚੱਕਾਂਗੇ, ਜੋ ਵੀ ਅ, ਸਮਾਨ ਹੋਏਗਾ ਉਹ ਸਾਰਾ ਸਾਡਾ ਹੋਏਗਾ। ਤਾਂ ਪੂਰਾ ਖਰਚਾ ਮੁੰਡੇ ਵਾਲੇ ਨੇ ਚੱਕ ਲਿਆ। ਉਸ ਤੋਂ ਬਾਅਦ ਉਹਨਾਂ ਨੇ ਪੰਦਰਾਂ ਲੱਖ ਰੁਪਏ ਦੀ ਕੁੜੀ ਨੂੰ ਸ਼ਾਪਿੰਗ ਵੀ ਕਰਾਤੀ ਕਿ ਜੋ ਸਮਾਨ ਹੁੰਦਾ ਵਿਆਹ ਦੇ ਲਈ ਜ਼ਰੂਰੀ ਹੁੰਦਾ ਕੁੜੀ ਦੇ ਲਈ, ਤਾਂ ਉਹ ਪੂਰਾ ਪੰਦਰਾਂ ਲੱਖ ਦਾ ਕੁੜੀ ਨੂੰ ਜਿਹੜਾ ਉਹ ਸਮਾਨ ਵੀ ਦਵਾ ਦਿੱਤਾ, ਸ਼ਾਪਿੰਗ ਕਰਾ ਦਿੱਤੀ। ਉਸ ਤੋਂ ਬਾਅਦ ਵਿਆਹ ਦੇ ਕਾਰਡ ਵੀ ਪਰ ਮੁੰਡੇ ਵਾਲਿਆਂ ਨੇ ਵੰਡ ਤੇ ਰਿਸ਼ਤੇਦਾਰਾਂ ਨੂੰ ਭੇਜ ਦਿੱਤੇ, ਦਾ ਹੋਰ ਆਂਢ ਗੁਆਂਢ ਜਿਸ ਨੂੰ ਉਹਨਾਂ ਨੇ ਵਿਆਹ ਤੇ ਸੱਦਣਾ ਸੀ ਤਾਂ ਕਾਰਡ ਵੀ ਜਿਹੜੇ ਉਹਨਾਂ ਨੂੰ ਭੇਜਤੇ। ਪਰ ਜਦੋਂ ਵਿਆਹ ਤੋਂ ਪੰਜ ਦਿਨ ਪਹਿਲਾਂ ਕੁਝ ਅਜਿਹਾ ਉਹਨਾਂ ਦੇ ਨਾਲ ਹੁੰਦਾ ਜਿਸ ਤੋਂ ਬਾਅਦ ਉਹ ਸਿੱਧਾ ਥਾਣੇ ਪਹੁੰਚ ਜਾਂਦੇ ਨੇ। ਦਰਅਸਲ ਕੁੜੀ ਜਿਹੜੀ ਹੈ ਅਚਾਨਕ ਗਾਇਬ ਹੋ ਜਾਂਦੀ ਹੈ। ਇੱਕ ਰਿਸ਼ਤੇਦਾਰ ਦਾ ਬਹਾਨਾ ਲਾਉਂਦੀ ਹੈ ਕਿ ਸਾਡੇ ਕਿਸੇ ਰਿਸ਼ਤੇਦਾਰ ਅ, ਦੀ ਜੋ ਹੈ ਮੌਤ ਹੋ ਗਈ ਹੈ, ਮੈਂ ਉੱਥੇ ਜਾਣਾ। ਉਸ ਤੋਂ ਬਾਅਦ ਉਹ ਬਹਾਨਾ ਲਾ ਕੇ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਅ, ਪਰਿਵਾਰ ਨੂੰ ਥਾਣੇ ਤੱਕ ਜਾਣਾ ਪੈਂਦਾ। ਉਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੁੰਦਾ ਕਿ ਸਾਡੇ ਨਾਲ ਠੱਗੀ ਵੱਜੀ ਹੈ। ਤਾਂ ਪੰਦਰਾਂ ਲੱਖ ਰੁਪਏ ਦੀ ਸ਼ਾਪਿੰਗ ਕਰਾ ਕੇ ਤਾਂ ਉਹ ਕੁੜੀ ਅਚਾਨਕ ਗਾਇਬ ਹੋ ਜਾਂਦੀ ਹੈ। ਉਸ ਤੋਂ ਬਾਅਦ ਮੁੰਡੇ ਵਾਲੇ ਫਿਰ ਥਾਣੇ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਮਾਮਲਾ ਜੋ ਹੈ ਉਹ ਦਰਜ ਹੁੰਦਾ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਤਸਵੀਰ ਉਸੇ ਕੁੜੀ ਦੀ ਤਸਵੀਰ ਆ ਜਿਸ ਦੇ ਵੱਲੋਂ ਇੰਸਟਾਗ੍ਰਾਮ ਤੇ ਅ, ਅਜਿਹੀਆਂ ਫੋਟੋਆਂ ਜਿਹੜੀਆਂ ਨੇ ਅਪਲੋਡ ਕੀਤੀਆਂ ਗਈਆਂ। ਤਾਂ ਕੋਈ ਵੀ ਅ, ਜੋ ਅਜਿਹੀ ਤਸਵੀਰ ਜਾਂ ਫਿਰ ਅਜਿਹੀ ਕੁੜੀ ਦੇਖੇਗਾ ਤਾਂ ਅ, ਦੋਸਤੀ ਕਰੇਗਾ, ਕਿਉਂਕਿ ਹਰੇਕ ਨੂੰ ਹੁੰਦਾ ਹੈ ਕਿ ਸਾਨੂੰ ਕੋਈ ਮੁਲਾਜ਼ਮ ਮਿਲ ਜੇ, ਸਾਨੂੰ ਕੋਈ ਸਰਕਾਰੀ ਨੌਕਰੀ ਵਾਲਾ। ਇਹ ਅਕਸਰ ਹੀ ਅਸੀਂ ਵੇਖਦੇ ਹਾਂ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ, ਉਹਨਾਂ ਨੂੰ ਇਹ ਹੁੰਦਾ ਕਿ ਅ, ਸਾਨੂੰ ਕੋਈ ਨੌਕਰੀ ਵਾਲਾ ਸਾਡਾ ਪਾਰਟਨਰ ਹੋਵੇ। ਇਸੇ ਤਰ੍ਹਾਂ ਉਹ ਮੁੰਡਾ ਝਾਂਸੇ ਦੇ ਵਿੱਚ ਆ ਜਾਂਦਾ, ਉਹਨੂੰ ਲੱਗਦਾ ਕਿ ਸ਼ਾਇਦ ਅ, ਸਰਕਾਰੀ ਨੌਕਰੀ ਹੈ ਅ, ਤਾਂ ਸਾਡਾ ਭਵਿੱਖ ਵੀ ਚੰਗਾ ਰਹੇਗਾ, ਤਾਂ ਝਾਂਸੇ ਦੇ ਵਿੱਚ ਆ ਜਾਂਦਾ ਹੈ। ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ, ਦੋਸਤੀ ਹੁੰਦੀ ਹੈ। ਉਸ ਤੋਂ ਬਾਅਦ ਜਾ ਕੇ ਪਰਦਾਫਾਸ਼ ਹੁੰਦਾ ਜਦੋਂ ਵਿਆਹ ਤੋਂ ਮਹਿਜ਼ ਪੰਜ ਦਿਨ ਰਹਿ ਜਾਂਦੇ ਨੇ ਵਿਆਹ ਹੋਣ ਤੇ। ਤਾਂ ਕਾਰਡ ਕੂਡ ਵੰਡ ਦਿੱਤੇ ਜਾਂਦੇ ਨੇ, ਤਾਂ ਪੂਰਾ ਪੈਲਸ ਬੁੱਕ ਕਰਾ ਲਿਆ ਜਾਂਦਾ ਹੈ, ਕੁੜੀ ਨੂੰ ਸ਼ਾਪਿੰਗ ਕਰਾ ਦਿੱਤੀ ਜਾਂਦੀ ਹੈ, ਤਾਂ ਬਾਅਦ ਵਿੱਚ ਪਤਾ ਲੱਗਦਾ ਕਿ ਤਾਂ ਜੋ ਹੈ ਨਕਲੀ ਪੁਲਿਸ ਮੁਲਾਜ਼ਮ ਨਿਕਲੀ ਹੈ। ਉਸ ਤੋਂ ਬਾਅਦ ਫਿਰ ਥਾਣੇ ਤੱਕ ਮਾਮਲਾ ਪਹੁੰਚਦਾ ਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜੋ ਹੈ ਉਹ ਜਾਂਚ ਕੀਤੀ ਜਾ ਰਹੀ ਹੈ।